ਬਰਖਾਸਤ ਸੀਨੀਅਰ ਮਹਿਲਾ ਕਾਂਸਟੇਬਲ ਦਾ ਸਾਥੀ ਬਲਵਿੰਦਰ ਸਿੰਘ ਉਰਫ ਸੋਨੂ ਨੂੰ ਵੀ ਗ੍ਰਿਫਤਾਰ ਕਰ ਲਿਆ, ਜਿਸ ਨੂੰ ਅੱਜ Bathinda ਦੀ ਅਦਾਲਤ ਵਿੱਚ ਪੇਸ਼ ਕੀਤਾ ਗਿਆ ਤੇ ਇਸ ਦਾ ਤਿੰਨ ਦਿਨਾਂ ਦਾ ਪੁਲਿਸ ਰਿਮਾਂਡ ਹਾਸਿਲ ਹੋਇਆ। ਤਾਂ ਇਹਨਾਂ ਤਿੰਨ ਦਿਨਾਂ ਦੇ ਪੁਲਿਸ ਰਿਮਾਂਡ ਦੇ ਵਿੱਚ ਵੱਡੇ ਖੁਲਾਸੇ ਹੋਣ ਦੀ ਸ਼ੰਕਾ ਜਤਾਈ ਜਾ ਰਹੀ ਹੈ। ਤਾਂ ਕੈਨਾਲ ਥਾਣਾ ਦੇ ਐਸਐਚਓ ਨੇ ਦੱਸਿਆ ਹੈ ਕਿ ਬਲਵਿੰਦਰ ਸਿੰਘ ਉਰਫ ਸੋਨੂ ਨੂੰ Mohali ਤੋਂ ਗ੍ਰਿਫਤਾਰ ਕੀਤਾ ਹੈ ਤੇ Bathinda ਦੀ ਅਦਾਲਤ ਵਿੱਚ ਪੇਸ਼ ਕੀਤਾ ਗਿਆ। ਪੁਲਿਸ ਵੱਲੋਂ ਜੱਜ ਸਾਹਿਬ ਤੋਂ ਸੱਤ ਦਿਨਾਂ ਦਾ ਪੁਲਿਸ ਰਿਮਾਂਡ ਮੰਗਿਆ ਗਿਆ ਸੀ, ਪਰ ਤਿੰਨ ਦਿਨਾਂ ਦਾ ਪੁਲਿਸ ਰਿਮਾਂਡ ਹਾਸਲ ਹੋਇਆ। ਤਾਂ ਹੁਣ ਬਰੀਕੀ ਦੇ ਨਾਲ ਪੜਤਾਲ ਕੀਤੀ ਜਾਵੇਗੀ ਤਾਂ ਕਿ ਸਾਰਾ ਸੱਚ ਸਾਹਮਣੇ ਆ ਸਕੇ।
ਜਿਹੜਾ ਸੋਨੂ ਹੈ, ਇਹਨੂੰ ਅਸੀਂ ਮਾਨਯੋਗ ਅਦਾਲਤ ਪੇਸ਼ ਕੀਤਾ ਸੀਗਾ। ਇਹਦੇ 'ਚ ਅਸੀਂ ਜੱਜ ਸਾਹਿਬ ਤੋਂ ਸੱਤ ਦਿਨ ਦੀ ਪੁਲਿਸ ਰਿਮਾਂਡ ਦੀ ਅਸੀਂ ਡਿਮਾਂਡ ਕੀਤੀ ਸੀਗੀ, ਜਿਹੜਾ ਸਾਨੂੰ ਜੱਜ ਸਾਹਿਬ ਨੇ ਤਿੰਨ ਦਿਨ ਦਾ ਇਹਦਾ ਪੁਲਿਸ ਰਿਮਾਂਡ ਦਿੱਤਾ।
ਠੀਕ ਹੈ ਜੀ। ਹੁਣ ਤੱਕ ਪੁੱਛਗਿੱਛ ਬਾਈ ਜੀ ਕੀ ਸਾਹਮਣੇ ਆਇਆ? ਪਹਿਲਾਂ ਵੀ ਸੀਆਈਏ ਪੂਰੀ ਰਾਤ ਰਹੇ ਨੇ, ਪੁੱਛਗਿੱਛ ਕੁਝ ਐਂਗਲ ਸਾਹਮਣੇ ਆਇਆਗਾ?
ਦੇਖੋ ਜੀ, ਇਨਵੈਸਟੀਗੇਸ਼ਨ ਦਾ ਪਾਰਟ ਹੈ ਇਹ, ਤੁਹਾਨੂੰ ਨਹੀਂ ਅਸੀਂ ਡਿਸਕਲੋਜ਼ ਕਰ ਸਕਦੇ, ਬਾਅਦ ਚ ਦੱਸਾਂਗੇ ਇਹਦੇ ਬਾਰੇ।
ਤੇ ਲੜਕੀ ਜਿਹੜੀ ਮਹਿਲਾ ਕਾਂਸਟੇਬਲ ਆ, ਉਹਦਾ ਰਿਮਾਂਡ ਵੀ ਖਤਮ ਹੋ ਗਿਆ, ਚੌਦਾਂ ਜੁਡੀਸ਼ਰੀ ਕਸਟਡੀ ਸੀਗੀ ਉਹ।
ਅ, ਹਾਂਜੀ, ਉਹ ਜਿਹੜਾ ਹੈ ਵੀਸੀ ਰਾਹੀਂ ਹੁੰਦੀ ਹੈ, ਉਹਨਾਂ ਦਾ ਵੀਸੀ ਰਾਹੀਂ ਅੱਗੇ ਹੋ ਜਾਊਗਾ।
ਸਰ, ਕਿਹੜੀ ਜਗ੍ਹਾ ਤੋਂ ਫੜਿਆ ਸੀਗਾ ਜੀ?
ਪੁੱਛਗਿੱਛ ਕੀਤੀ ਜਾਵੇਗੀ।
ਉਹ ਅਸੀਂ ਇਨਵੈਸਟੀਗੇਸ਼ਨ ਦਾ ਹਿੱਸਾ ਬਾਅਦ ਚ ਕਰਾਂਗੇ।
ਇਹ ਗ੍ਰਿਫਤਾਰ ਕਿਸ ਜਗ੍ਹਾ ਤੋਂ ਕੀਤਾ ਸਰ ਇਹ ਕੱਲ?
ਇਹ ਬਾਹਰੋਂ, ਬਠਿੰਡੇ ਤੋਂ ਬਾਹਰ ਅ, ਗ੍ਰਿਫਤਾਰ ਕੀਤਾ ਸੀ ਤੇ ਅੱਜ ਰਿਮਾਂਡ
ਕਿੰਨੇ ਦਿਨ ਦਾ ਰਿਮਾਂਡ? ਮਹਿਲਾ ਕਾਂਸਟੇਬਲ ਨੂੰ ਦੁਬਾਰਾ ਲਿਆ ਸਕਦੇ ਆ ਪੁੱਛਗਿੱਛ ਵਾਸਤੇ, ਕੁਝ ਇਸ ਤਰ੍ਹਾਂ ਦਾ ਪ੍ਰਾਵਧਾਨ ਹੈਗਾ?
ਉਹਦੇ ਬਾਰੇ ਉਹਦੇ ਜੇ ਕੋਈ ਦੀ ਇਨਵੈਸਟੀਗੇਸ਼ਨ ਜਿਹੜੀ ਗੱਲ ਆਊਗੀ, ਉਹ ਤੋਂ ਬਾਅਦ ਉਹ
ਸਰ, ਕੱਲ ਸ਼ਾਮ ਦਾ ਹਿਰਾਸਤ ਚ ਲਿੱਤਾ ਹੈਗਾ, ਕੁਝ ਆਇਆ ਸਾਹਮਣੇ?
ਨਹੀਂ, ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ, ਤੁਹਾਨੂੰ ਬਾਅਦ ਚ ਦੱਸਾਂਗੇ।
ਸਰ, ਕਿੰਨੇ ਦਿਨ ਦਾ ਰਿਮਾਂਡ ਮਿਲਿਆ ਜੀ?
ਇਹ ਤਿੰਨ ਦਿਨ ਦਾ ਪੁਲਿਸ ਰਿਮਾਂਡ ਮਿਲਿਆ।
ਸੋ ਦੱਸ ਦਈਏ ਕਿ Bathinda ਪੁਲਿਸ ਦੇ ਵੱਲੋਂ ਪੰਜਾਬ ਪੁਲਿਸ ਦੇ ਵਿੱਚ ਤਾਇਨਾਤ ਸੀਨੀਅਰ ਮਹਿਲਾ ਕਾਂਸਟੇਬਲ Amandeep Kaur ਨੂੰ ਥਾਰ ਗੱਡੀ ਦੇ ਵਿੱਚ ਸਤਾਰਾਂ ਪੁਆਇੰਟ ਇਕਹੱਤਰ ਹੈਰੋਇਨ ਦੇ ਨਾਲ ਗ੍ਰਿਫਤਾਰ ਕੀਤਾ ਗਿਆ ਸੀ ਤੇ ਇਸ ਕੇਸ ਦੇ ਵਿੱਚ ਇਸਦਾ ਸਾਥੀ ਬਲਵਿੰਦਰ ਸਿੰਘ ਸੋਨੂ ਵੀ ਨਾਮਜ਼ਦ ਕੀਤਾ ਗਿਆ ਸੀ। ਦੂਸਰੇ ਪਾਸੇ ਬਰਖਾਸਤ ਸੀਨੀਅਰ ਮਹਿਲਾ ਕਾਂਸਟੇਬਲ ਅਮਨਦੀਪ ਕੌਰ ਦਾ ਵੀ ਜੁਡੀਸ਼ੀਅਲ ਰਿਮਾਂਡ ਚੌਦਾਂ ਦਿਨਾਂ ਦਾ ਖਤਮ ਹੋ ਗਿਆ ਸੀ। ਇਸ ਮਾਮਲੇ ਦੇ ਵਿੱਚ ਐਸਐਚਓ ਨੇ ਦੱਸਿਆ ਕਿ ਹੁਣ ਇਸ ਨੂੰ ਵੀਡੀਓ ਕਾਨਫਰੰਸ ਦੇ ਜ਼ਰੀਏ ਹੀ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ।